ਅੱਜ ਨਾ ਬਈ ਆਪਾਂ ਕਣਕ ਦੇ ਉੱਪਰ ਪਾਲਕ ਬਾਥੂ ਵਾਲੀ ਤੇ ਆਪਾਂ ਸਪਰੇਅ ਕਰੀ ਜਾਂਦੇ ਹੈਗੇ, ਤੇ ਸਾਰੀ ਆਪਾਂ ਗੱਲਬਾਤ ਕਰਾਂਗੇ ਵੀ ਕਿਹੜੀ ਆਪਾਂ ਸਪਰੇਅ ਕੀਤੀ ਆ ਤੇ ਪਹਿਲਾਂ ਆਪਾਂ ਕਿਹੜੀ ਕੀਤੀ ਸੀ। ਤੇ ਦੇਖ ਵੀ ਸਕਦੇ ਹੋ ਉਧਰ ਬਾਈ ਆਪਣਾ ਨਾਲ ਦਾ ਜਿਹੜਾ ਢੋਲੀ ਚੱਕੀ ਜਾਂਦਾ ਗਾ। ਤੇ ਕਣਕ ਬਈ ਅੱਜ ਤਕਰੀਬਨ 55 ਦਿਨਾਂ ਦੀ ਕਣਕ ਹੋ ਚੁੱਕੀ ਹੈਗੀ, ਤੇ ਜਿਹੜਾ ਪਾਲਕ ਬਾਥੂ ਦੀ ਜਿਹੜੀ ਸਮੱਸਿਆ ਕਾਫੀ ਜਿਹੜੀ ਮਾਤਰਾ ਦੇ ਵਿੱਚ ਸੀ, ਕਿਉਂਕਿ ਸਭ ਤੋਂ ਪਹਿਲਾਂ ਤਾਂ ਬਈ ਆਪਾਂ ਦੱਸ ਦਈਏ ਨਾ, ਜਿਹੜਾ ਆਪਾਂ ਵਾਹਣ ਆਪਾਂ ਇਹ ਕਣਕ ਬੀਜਣ ਤੋਂ ਪਹਿਲਾਂ ਆਪਾਂ ਇਹ ਰੌਣੀ ਕੀਤਾ ਸੀ ਬਈ, ਤੇ ਰੌਣੀ ਕਰਕੇ ਤੇ ਆਪਾਂ ਕੀਤੀ ਸੀ, ਆਪਾਂ ਕਣਕ ਆਪਣੀ ਜ਼ੀਰੋ ਡਰਿਲ ਨਾਲ ਹੀ ਬੀਜੀ ਵੀ ਹੈਗੀ। ਤੇ ਸਭ ਤੋਂ ਪਹਿਲਾਂ ਬਈ ਇਹਦੇ ਉੱਪਰ ਆਪਾਂ ਕੀਤੀ ਸੀ ਜਿਹੜੀ ਆਪਾਂ ਕੋਰ ਦੇ ਉੱਪਰ ਆਪਾਂ ਅਵਕੀਰਾ ਕਰਦੇ ਹਾਂ ਆਪਾਂ, ਤੇ ਗੁੱਲੀ ਡੰਡੇ ਉੱਪਰ ਆਪਾਂ ਨੂੰ ਪਤਾ ਵੀ 3 ਦਿਨਾਂ ਬਾਅਦ ਆਪਾਂ ਪਾਣੀ ਲਾਉਂਦੇ ਹੈਗੇ। ਤੇ ਪਹਿਲਾਂ ਤਾਂ ਆਪਾਂ ਐਂ ਦੇਖੀ ਜੇ ਗਏ ਵੀ ਪਾਣੀ ਲਾ ਤਾ, 3 ਦਿਨ ਹੋ ਗਏ, ਵੀ ਗੁੱਲੀ ਡੰਡਾ ਕੰਟਰੋਲ ਆ ਜੀ ਹੋ ਜੂਗਾ, ਤੇ ਰੇਹ ਵੀ ਨਹੀਂ ਬਈ ਲੱਗਿਆ ਕਣਕ ਨੂੰ, ਲੇਟ ਹੋ ਗਏ ਸੀ, ਤੇ ਗੁੱਲੀ ਡੰਡਾ ਥੋੜ੍ਹਾ ਜਿਹਾ ਕੰਟਰੋਲ ਘੱਟ ਕੀਤਾ ਬਈ। ਤੇ ਉਸ ਤੋਂ ਬਾਅਦ ਬਈ ਆਪਾਂ ਕੀਤੀ ਸੀ ਆਪਾਂ ਬਈ FMC ਦੀ Ambriva ਕੀਤੀ ਹੈਗੀ, ਤੁਹਾਨੂੰ ਆਪਾਂ ਦਿਖਾ ਵੀ ਦਿੰਦੇ ਆਪਾਂ ਨਾ ਬਈ। Ambriva FMC ਦੀ ਕੀਤੀ ਆਪਾਂ। ਤੇ ਵੈਸੇ ਤਾਂ ਜੀ ਡੋਜ਼ ਆਪਾਂ ਨੂੰ ਸਭ ਨੂੰ ਪਤਾ ਹੀ ਆ ਬਈ, ਦੱਸਣ ਦੀ ਕੋਈ ਆਪਾਂ ਨੂੰ ਜ਼ਿਆਦਾ ਲੋੜ ਹੈ ਨਹੀਂ ਗੀ ਨਾ, ਵੀ ਜਿਹੜੀ 600 ਗ੍ਰਾਮ ਜਿਹੜੀ ਕੰਪਨੀ ਜਿਹੜੀ ਰਿਕਮੈਂਡ ਕਰਦੀ ਹੈਗੀ, ਇੱਕ ਕਿੱਲੇ ਦੇ ਵਿੱਚ 600 ਗ੍ਰਾਮ ਜਿਹੜੀ ਕੰਪਨੀ ਕਹਿੰਦੀ ਹੈਗੀ ਵੀ ਪਾਉਣੀ ਚਾਹੀਦੀ ਹੈਗੀ। ਪਰ ਜਿੱਥੇ ਨਾ ਵਾਹਣ ਥੋੜ੍ਹੇ ਜ਼ਿਆਦਾ ਡਾਕਰ ਹੋਣ, ਉੱਥੇ ਆਪਾਂ ਕਿੱਲੇ ਦੇ ਵਿੱਚ ਪਾ ਸਕਦੇ ਹੈਗੇ। ਪਰ ਜਿੱਥੇ ਵਾਹਣ ਆਪਣੇ ਥੋੜ੍ਹੇ ਜਿਹੇ ਰਸੀਲੇ ਹੋਣ, ਆਪ ਨੂੰ ਉੱਥੇ ਘੱਟੋ ਘੱਟ ਆਪਾਂ ਨੂੰ ਨਾ 600 ਗ੍ਰਾਮ ਵਾਲਾ ਡੱਬਾ ਆਪਾਂ ਨੂੰ ਇੱਕ ਇਹ ਘੱਟੋ ਘੱਟ ਆਪਾਂ ਨੂੰ 1.5 ਕਿੱਲੇ ਦੇ ਵਿੱਚ ਪਾਉਣਾ ਚਾਹੀਦਾ ਗਾ। ਤਾਂ ਜਿਹੜੀ ਆਪਣੀ ਕਣਕ ਜਿਹੜੀ ਪੀਲੀ ਨਹੀਂ ਬਈ ਪੈਂਦੀ। ਉਹ ਕਈ ਕਿਸਾਨ ਭਰਾਵਾਂ ਦੀਆਂ ਸ਼ਿਕਾਇਤਾਂ ਵੀ ਆਉਂਦੀਆਂ ਨੇ ਹਨਾ, ਵੀ ਜਿਹੜੀ ਕਣਕ ਆਪਣੀ Ambriva ਨੇ ਪੀਲੀ ਪਾਤੀ। ਤੇ ਜੇ ਆਪਾਂ ਡੱਬਾ ਨਾ ਆਪਾਂ ਬਈ ਇੱਕ ਡੱਬਾ ਆਪਾਂ ਇਹ ਘੱਟੋ ਘੱਟ 1.5 ਕਿੱਲੇ ਦੇ ਵਿੱਚ ਪਾਈਏ ਤਾਂ ਆਪਣੀ ਕਣਕ ਨੂੰ ਕੋਈ ਧੱਕਾ ਨਹੀਂ ਲਾਉਂਦੀ। ਤੇ ਆਹ ਦੇਖ ਸਕਦੇ ਹੋ ਨਾ ਬਾਈ, ਤੈਨੂੰ ਆਪਾਂ ਰਿਜ਼ਲਟ ਵੀ ਦਿਖਾਉਣੇ ਆਪਾਂ ਨਾਲ Ambriva ਦਾ। ਆਹ ਬਾਥੂ ਦਾ ਨਾ ਬਾਈ ਜਮਾਂ ਨਾਸ ਮਾਰਿਆ ਪਿਆ ਗਾ। ਤੇ ਇਹ ਬਈ ਇੱਕ ਨਾ ਇਹ ਆਪਾਂ ਨੂੰ ਹੁਣ ਆਪਾਂ ਨੂੰ ਜਿਹੜੀ ਕਰਨੀ ਪੈ ਰਹੀ ਹੈਗੀ ਦੁਬਾਰੇ Ambriva ਕੀਤੀ ਨੂੰ ਆਪਾਂ ਨੂੰ ਘੱਟੋ ਘੱਟ ਬਈ ਆਪਾਂ ਕੀਤੀ ਸੀ ਇਹ 2 ਤਰੀਕ ਨੂੰ ਕੀਤੀ ਸੀ, 2 ਜਨਵਰੀ ਨੂੰ, ਤੇ ਅੱਜ ਹੈਗੀ ਹੈਗੀ 14 ਜਨਵਰੀ। ਅੱਜ ਦਿਨ ਆਪਾਂ ਨੂੰ 12 ਕੁ ਦਿਨ ਹੋ ਗਏ, 11-12 ਦਿਨ ਕੀਤੀ ਨੂੰ। ਅੱਜ ਆਪਾਂ ਨੂੰ ਦੁਬਾਰੇ ਤੋਂ ਆਪਾਂ ਨੂੰ ਨਾ 2,4-D ਕਰਨੀ ਪੈ ਰਹੀ ਹੈਗੀ। ਪਤਾ ਨਹੀਂ ਕੀ ਗੱਲਬਾਤ ਹੋਈ ਹੈ ਬਾਈ, ਕਿਉਂਕਿ ਆਪ ਨੂੰ ਦਿਖਾ ਦਿੰਦੇ ਆਪਾਂ ਨਾਲ ਨਾਲ ਨਾ, ਜਿਵੇਂ ਆਹ ਪੱਤੇ ਪਏ ਆ ਬਾਈ, ਇਹ ਨਾ ਜਮਾਂ ਵੀ ਮਤਲਬ ਵੀ ਮਚਾਏ ਪਏ ਨੇ Ambriva ਨੇ। ਤੇ ਨਾਲ ਜਿਹੜੇ ਨਾਲ ਜਮਾਂ ਆਹ ਪੱਤੇ ਸਾਰੇ ਜਮਾਂ ਹਰੇ ਪਏ ਹੈਗੇ, ਕਿਉਂਕਿ ਪਾਣੀ ਆਪਣਾ ਜੇ ਪਾਣੀ ਇਹਦੇ ਉੱਪਰ ਲੱਗਿਆ ਗਾ ਤੇ ਨਾਲ ਲੱਗਿਆ ਇਹਦੇ ਉੱਪਰ ਵੀ ਜ਼ਰੂਰੀ ਹੋਊ ਬਾਈ, ਕਿਉਂਕਿ ਜਮਾਂ ਨਾਲ ਜਮਾਂ। ਪਰ ਇਹਦੇ ਉੱਪਰ ਨਾ ਜਿਹੜਾ Ambriva ਦਾ ਰਿਜ਼ਲਟ ਨਹੀਂ ਆਇਆ, ਇਸ ਪੱਤੇ ਉੱਪਰ ਆਇਆ, ਨਾਲ ਦੇ ਉੱਪਰ, ਇਹਦੇ ਉੱਪਰ ਨਹੀਂ ਆਇਆ। ਤਾਂ ਕਰਕੇ ਜਿਹੜਾ ਆਪਾਂ ਨੂੰ ਅੱਜ 2,4-D ਕਰਨੀ ਪੈ ਰਹੀ ਹੈ ਆਪਾਂ ਨੂੰ ਬਈ। ਤੇ ਕਣਕ ਹੋ ਗਈ ਅੱਜ ਆਪਣੀ ਘੱਟੋ ਘੱਟ ਬਈ 55 ਦਿਨਾਂ ਦੀ ਕਣਕ ਆ ਗਈ। ਤੇ ਬਾਕੀ ਬਈ ਤੁਸੀਂ ਵੀ ਜ਼ਰੂਰ ਦੱਸਿਓ ਵੀ ਤੁਸੀਂ ਪਾਲਕ ਬਾਥੂ ਲਈ ਕਿਹੜੀ ਬਈ ਸਪਰੇਅ ਕੀਤੀ ਹੈਗੀ, ਕਿਉਂਕਿ ਜੀ ਆਪਣੇ ਇਹਦੇ ਵੀ ਥੋੜ੍ਹੀ ਜਿਹੀ ਸਮੱਸਿਆ ਜ਼ਿਆਦਾ ਸੀ। ਇਕੱਲੇ ਆਪਾਂ ਨੂੰ ਇਸ ਪਲਾਂਟ ਦੇ ਵਿੱਚ ਹੀ ਇੱਧਰੋਂ ਲੈ ਕੇ ਆਹ ਪੀਲੀ ਪੀਲੀ ਕਣਕ ਦਿਸ ਰਹੀ ਹੋਊਗੀ, ਇਹਦੇ ਵਿੱਚ ਥੋੜ੍ਹੀ ਸਮੱਸਿਆ ਜ਼ਿਆਦਾ ਸੀ। ਜਿੱਧਰੋਂ ਆਪਣਾ ਬਾਈ ਆਪਣਾ ਸਪਰੇਅ ਕਰੀ ਜਾਂਦਾ ਗਾ, ਉੱਧਰ ਥੋੜ੍ਹੀ ਜਿਹੀ ਸਮੱਸਿਆ ਘੱਟ ਹੈਗੀ। ਇਸ ਪਲਾਂਟ ਦੇ ਵਿੱਚ ਜਿਹੜੀ ਸਮੱਸਿਆ ਜ਼ਿਆਦਾ ਆ ਗਈ ਸੀ। ਤੇ ਅੱਜ ਫਿਰ ਇਸੇ ਕਰਕੇ ਜਿਹੜੀ 2,4-D, ਵੈਸੇ ਤਾਂ ਇਹਦਾ ਲੀਟਰ ਹੁੰਦਾ ਬਾਈ ਆਪਾਂ ਨੂੰ 2.5 ਕਿੱਲਿਆਂ ਦਾ ਹੁੰਦਾ ਗਾ, ਜਿਹੜੀ ਡੋਜ਼ ਇਹਦੀ ਆਪਣੀ 400 ml ਆ, 1 ਏਕੜ ਦੀ ਹੁੰਦੀ ਹੈਗੀ। ਤੇ ਆਪਾਂ ਜੇ ਘੱਟੋ ਘੱਟ ਵੀ 3.5 ਤੋਂ ਲੈ ਕੇ 4 ਕਿੱਲਿਆਂ ਦੇ ਵਿੱਚ ਆਪਾਂ 1 ਲੀਟਰ ਪਾਇਆ ਗਾ। ਵੈਸੇ ਡੋਜ਼ ਘੱਟ ਹੈਗੀ। ਡੋਜ਼ ਇਹਦੇ ਘੱਟ ਪਾਉਣ ਦਾ ਜਿਹੜਾ ਕਾਰਨ ਹੈਗਾ, ਤੁਹਾਨੂੰ ਆਪਾਂ ਉਹ ਵੀ ਸਾਂਝਾ ਕਰਾਂਗੇ ਵੀ ਕਿਉਂ ਆਪਾਂ ਡੋਜ਼ ਇਹਦੀ ਘੱਟ ਪਾ ਰਹੇ ਹਾਂ ਆਪਾਂ, ਹੈ ਨਾ। ਕਿਉਂਕਿ ਅੱਜ ਤੋਂ ਆਪਾਂ 10 ਦਿਨ ਪਹਿਲਾਂ, 11 ਦਿਨ ਆਪਾਂ ਜਿਹੜੀ Ambriva ਕੀਤੀ ਵੀ ਹੈਗੀ। ਸਾਨੂੰ ਐਂ ਲੱਗਿਆ ਵੀ ਵੈਸੇ 2,4-D 58% ਆਉਂਦੀ ਹੈਗੀ, ਇਹ ਧੱਕਾ ਤਾਂ ਵੈਸੇ ਨਹੀਂ ਲਾਉਂਦੀ ਹੁੰਦੀ, ਪਰ ਸਾਨੂੰ ਐਂ ਸੀ ਵੀ ਨਾਲ ਜਿਹੜੀ ਆਪਣੀ Ambriva ਕੀਤੀ ਵੀ ਹੈਗੀ ਤੇ ਜਿਹਦੇ ਕਾਰਨ ਵੀ ਆਪਣੀ ਕਣਕ ਨੂੰ ਜਿਹੜਾ ਧੱਕਾ ਨਾ ਬਈ ਲੱਗ ਜੇ, ਤਾਂ ਕਰਕੇ ਆਪਾਂ ਜਿਹੜਾ ਇਹ 1 ਲੀਟਰ ਹੈਗਾ 2,4-D ਦਾ, ਆਪਾਂ ਇਹ 3.5 ਤੋਂ ਲੈ ਕੇ 4 ਕਿੱਲਿਆਂ ਦੇ ਉੱਪਰ ਪਾਇਆ ਗਾ। ਤੇ ਬਾਕੀ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਵੀ ਦੱਸਾਂਗੇ ਵੀ ਰਿਜ਼ਲਟ ਇਹਦਾ 2,4-D ਦਾ ਕਿਵੇਂ ਰਿਹਾ ਗਾ, ਕੀ ਗੱਲਬਾਤ ਹੈਗੀ ਸਾਰੀ। ਤੇ ਬਾਕੀ ਇਹਦਾ ਵੀ Ambriva ਦਾ ਜਿਹੜਾ ਪਾਲਕ ਬਾਥੂ ਉੱਪਰ ਰਿਜ਼ਲਟ ਆਇਆ ਤਾਂ ਸੋਹਣਾ ਆਇਆ ਗਾ, ਜਿੰਨਾ ਆਇਆ ਗਾ, ਆਇਆ ਤਾਂ ਸੋਹਣਾ ਆਇਆ ਗਾ, ਪਰ ਆਇਆ ਥੋੜ੍ਹਾ ਜਿਹਾ ਘੱਟ ਹੈਗਾ। ਜਾਂ ਤਾਂ ਹੋ ਸਕਦਾ ਵੀ ਪਾਲਕ ਬਾਥੂ ਜਿਹੜਾ ਵੱਡਾ ਹੋ ਗਿਆ ਹੋਵੇ ਵੀ ਤਾਂ ਕਰਕੇ। ਇੱਕ ਆਹੀ ਨਹੀਂ ਸਾਨੂੰ ਕਾਰਨ ਪਤਾ ਲੱਗ ਰਿਹਾ ਵੀ ਹੁਣ ਆਹ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ ਬਈ, ਵੀ ਆਹ ਦੇਖੋ ਨਾਲ ਦੇ ਪੱਤੇ ਜਮਾਂ ਸੁਕਾਏ ਪਏ ਹੈਗੇ, ਜਮਾਂ ਨਾਲ ਦੇ ਪੱਤੇ। ਤੇ ਦੂਜੇ ਪਾਸੇ ਆਪਾਂ ਜਮਾਂ ਨਾਲ ਦੇ ਪੱਤਿਆਂ ਦੀ ਗੱਲ ਕਰੀਏ, ਜਮਾਂ ਜਿਵੇਂ ਆਹ ਪਿਆ ਗਾ, ਇਹ ਜਮਾਂ ਹਰੇ ਕਚਾਰ ਪਏ ਹੈਗੇ। ਕਿਉਂਕਿ ਜਦੋਂ ਪਾਣੀ ਮੰਨ ਕੇ ਚਲੋ ਵੀ ਇਸ ਪੱਤਿਆਂ ਦੇ ਉੱਪਰ ਪਿਆ ਹੋਊਗਾ, ਜਿਹੜੇ ਆਪਣੇ ਆਹ ਸੁਕਾਏ ਪਏ ਹੈਗੇ, ਤੇ ਇਹਨਾਂ ਦੇ ਉੱਪਰ ਵੀ ਪਾਣੀ ਪਿਆ ਹੋਊਗਾ। ਇਹ ਕੀ ਕਾਰਨ ਕੀ ਹੋ ਸਕਦਾ ਗਾ ਵੀ ਜਿਹੜਾ ਕਈ ਥਾਵਾਂ ਦੇ ਉੱਪਰ ਜਿਹੜਾ ਰਿਜ਼ਲਟ ਨਹੀਂ ਆਇਆ?
ਤੇ ਬਾਕੀ ਤੁਸੀਂ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਕਾਰਨ ਹੋ ਸਕਦਾ ਗਾ ਤੇ ਜਿਹਦੇ ਕਾਰਨ ਰਿਜ਼ਲਟ ਨਹੀਂ ਆਇਆ ਹੋਣਾ। ਤੇ ਬਾਕੀ ਤੁਹਾਨੂੰ ਆਪਾਂ ਦੂਜਾ ਵੀ ਪਲਾਂਟ ਦਿਖਾਉਣੇ ਹੈਗੇ, ਤੇ ਉਹਦੇ ਉੱਪਰ ਵੀ ਜਿਹੜੀ ਆਪਾਂ Ambriva ਦਾ ਕੀਤੀ ਨਹੀਂ, ਉਹਦੇ ਉੱਪਰ ਇਕੱਲੇ ਆਪਾਂ 2,4-D ਕਰ ਰਹੇ ਹਾਂ ਆਪਾਂ। ਤੇ ਉਹਦੇ ਉੱਪਰ ਪਾਲਕ ਤੇ ਬਾਥੂ ਦਾ ਜਿਹੜਾ ਅਟੈਕ ਹੈਗਾ ਉਹ ਨਾ ਮਾਤਰ ਹੈਗਾ। ਕੀ ਕਹਿੰਦਾ, ਕਦੇ ਕਦੇ ਵੀ ਥੋੜ੍ਹੇ ਥੋੜ੍ਹੇ ਥਾਵਾਂ 'ਤੇ ਕੋਈ ਪੰਜ ਸੱਤ ਕਰਮਾਂ 'ਤੇ ਕੋਈ ਇੱਕ ਅੱਧਾ ਬੂਟਾ ਆ ਜੇ, ਜਿਵੇਂ ਇੱਥੇ ਆ ਪਿਆ ਗਾ, ਇਹਦੇ ਉੱਪਰ ਇਹ 2,4-D ਕੀਤੀ ਵੀ ਹੈ ਤੇ ਇਹਨੇ ਜਿਹੜਾ ਕਮਲਾ ਜਿਹਾ ਬੂਟਾ ਕਰਤਾ, ਦੇਖ ਵੀ ਸਕਦੇ ਹੋ ਨਾ। 2,4-D ਦਾ ਜਿਹੜਾ ਰਿਜ਼ਲਟ ਵੀ ਚੰਗਾ ਗਾ, ਸੋਹਣਾ ਗਾ, ਪਰ ਜਿਹੜਾ Ambriva ਨੇ ਗੁੱਲੀ ਡੰਡਾ ਦਾ ਕਾਫੀ ਜਿਹੜਾ ਮਾਤਰਾ ਦੇ ਵਿੱਚ ਜਿਹੜਾ ਕੰਟਰੋਲ ਕੀਤਾ ਗਾ, ਪਰ ਪਾਲਕ ਬਾਥੂ ਜਿਹਦਾ ਜ਼ਿਆਦਾ ਹੋ ਸਕਦਾ ਗਾ, ਜਿਹਦਾ ਕਾਰਨ ਕਈ ਥਾਵਾਂ 'ਤੇ ਧੱਕਾ ਜ਼ਰੂਰ ਲੱਗਿਆ ਗਾ, ਕਿਉਂਕਿ ਨਾ ਆਪਾਂ ਜਦੋਂ ਢੋਲੀ ਭਰ ਕੇ ਆਪਾਂ ਪਾਣੀ ਦੀ ਵਿੱਚ ਪਾ ਕੇ ਸਪਰੇਅ ਇੱਥੋਂ ਆਪਾਂ ਲੰਘਦੇ ਆਂਗੇ, ਇੱਥੇ ਆਪਾਂ ਆਟੋਮੈਟਿਕ ਨਾ ਆਪਾਂ ਫੁਹਾਰਾ ਆਪਾਂ ਤੋਂ ਡਬਲ ਵੱਜ ਜਾਂਦਾ ਗਾ। ਆਹ ਦੇਖੋ, ਇੱਥੇ ਕਣਕ ਪੀਲੀ ਪਾਈ ਪਈ ਹੈਗੀ, ਕਿਉਂਕਿ ਮੱਲੋ ਮੱਲੀ ਆਪਾਂ ਲੰਘਦੇ ਆਂਗੇ ਤੇ ਫੁਹਾਰਾ ਜਿਹੜਾ ਵੱਜ ਜਾਂਦਾ ਬਈ। ਤੇ ਬਾਕੀ ਤੁਸੀਂ ਵੀ ਜਿਹੜਾ ਜ਼ਰੂਰ ਦੱਸਿਓ ਵੀ ਆਪਾਂ ਜਿਹੜੀ ਕਿਹੜੀ ਸਪਰੇਅ ਕੀਤੀ ਹੈਗੀ ਤੇ ਗੁੱਲੀ ਡੰਡੇ ਵਾਸਤੇ ਕਿਹੜੀ ਕੀਤੀ ਹੈਗੀ, ਉਹ ਵੀ ਜ਼ਰੂਰ ਬਈ ਸਾਂਝੀ ਕਰਿਓ। ਤੇ ਬਾਕੀ ਇਸ ਪਲਾਂਟ ਦੇ ਵਿੱਚ ਇਹ ਸਮੱਸਿਆ ਜ਼ਿਆਦਾ ਹੈਗੀ ਸੀ, ਉੱਧਰ ਥੋੜ੍ਹੀ ਘੱਟ ਹੈਗੀ। ਤੇ ਤੁਹਾਨੂੰ ਪਹਿਲਾਂ ਹੀ ਦੱਸਤਾ ਇਹਦੇ ਵਿੱਚ ਕਿਉਂ ਆਈ ਹੈ, ਕਾਰਨ ਕੀ ਸੀ। ਸਭ ਤੋਂ ਵੱਡਾ ਜਿਹੜਾ ਕਾਰਨ ਹੈਗਾ ਸੀ ਆਹ ਦੋ ਕਿਆਰਿਆਂ ਦਾ, ਇਹ ਆਪਾਂ ਪਹਿਲਾਂ ਰੌਣੀ ਕੀਤੀ ਸੀ, ਰੌਣੀ ਕਰਕੇ ਤੇ ਆਪਣਾ ਜ਼ੀਰੋ ਡਰਿੱਲ ਕਣਕ ਕੀਤੀ ਹੈਗੀ, ਤਾਂ ਕਰਕੇ ਥੋੜ੍ਹੀ ਜਿਹੀ ਪਾਲਕ ਬਾਥੂ ਦੀ ਸਮੱਸਿਆ ਜ਼ਿਆਦਾ ਆ ਗਈ ਸੀ। ਆਹੀ ਇੱਕ ਇਹਦਾ ਮੇਨ ਕਾਰਨ ਸੀ। ਤੇ ਬਾਕੀ ਤੋਂ ਮਾੜਾ ਮੋਟਾ ਪਿਛਲੇ ਸਾਲਾਂ ਦੇ ਵਿੱਚ ਵੀ ਹੁੰਦਾ ਗਾ, ਤੇ ਇਹ ਸਾਲ ਜਿਹੜਾ ਰੌਣੀ ਕਰਕੇ ਥੋੜ੍ਹੀ ਸਮੱਸਿਆ ਜ਼ਿਆਦਾ ਆ ਗਈ ਸੀ। ਤੇ ਬਾਕੀ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜਿਹੜੇ ਨੇ ਆਪਣੀ ਵੀਡੀਓ ਐਂਡ ਤੱਕ ਬਈ ਵੇਖੀ, ਤੇ ਆਪਣੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਨਵੀਂ ਤੋਂ ਨਵੀਂ ਵੀਡੀਓ ਪਾਉਂਦੇ ਰਹਿੰਦੇ ਹੈਗੇ ਤੇ ਆਪਣੀ ਵੀਡੀਓ ਤੁਹਾਡੇ ਸਾਹਮਣੇ ਸਭ ਤੋਂ ਪਹਿਲਾਂ ਆ ਸਕੇ ਬਈ। ਧੰਨਵਾਦ।